ਜੈ ਬਾਬਾ ਲੱਖ ਦਾਤਾ ਜੀ ਕੀ ਜੈ। ਅੱਜ ਹਰ ਸਾਲ ਦੀ ਤਰ੍ਹਾਂ ਅੱਜ ਵੀ ਬੱਸ ਸਟੈਂਡ ਸਾਹਮਣੇ ਵਿਨੋਦ ਜੀ ਜਿਹੜੇ 12-13 ਸਾਲਾਂ ਤੋਂ ਬਾਬਾ ਜੀ ਦੇ ਲੰਗਰ ਲਗਾ ਰਹੇ ਨੇ, ਰਾਤ ਨੂੰ ਕਵਾਲੀਆਂ ਪ੍ਰੋਗਰਾਮ ਕਰਵਾਉਂਦੇ ਨੇ, ਤੇ ਅੱਜ ਫੇਰ ਸਾਨੂੰ ਦੁਬਾਰਾ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਇਹਦੇ ਵਿੱਚ ਅਸੀਂ ਆਣ ਕੇ ਇੱਥੇ ਬਾਬਾ ਜੀ ਦੇ ਦਰਬਾਰ 'ਚ ਆਸ਼ੀਰਵਾਦ ਲਿਆ ਔਰ ਆਪਣੇ ਬਹੁਤ ਹੀ ਇੱਕ ਉਤਸ਼ਾਹ ਦੇ ਨਾਲ ਸਾਰੀ ਹੀ ਸੰਗਤ ਜਿਹੜੀ ਹੈ ਪ੍ਰਸ਼ਾਦੇ ਗ੍ਰਹਿਣ ਕਰਦੀ ਦਿਖ ਰਹੇ ਆ। ਔਰ ਅਸੀਂ ਸਾਰੇ ਹੀ ਮਿਲ ਜੁਲ ਕੇ ਅਸੀਂ ਸ਼ਾਮ ਨੂੰ ਕਵਾਲੀਆਂ ਦੇ ਵਿੱਚ ਵੀ ਹਿੱਸਾ ਲਵਾਂਗੇ। ਔਰ ਅਸੀਂ ਪਰਮ ਪਿਤਾ ਪਰਮਾਤਮਾ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰ ਰਹੇ ਨੇ ਵਿਨੋਦ ਜੀ, ਬਾਬਾ ਜੀ ਹੋਰ ਕਿਰਪਾ ਕਰਨ ਤਾਂ ਕਿ ਇਸ ਤੋਂ ਹੀ ਵੱਧ ਚੜ੍ਹ ਕੇ ਭੰਡਾਰੇ ਹੁੰਦੇ ਰਹਿਣ ਔਰ ਸ਼ਾਮ ਨੂੰ ਕਵਾਲੀਆਂ ਪ੍ਰੋਗਰਾਮ ਹੁੰਦਾ ਰਵੇ। ਔਰ ਅੱਜ ਅਸੀਂ ਸਮੂਹਿਕ ਟੀਮ ਦੇ ਨਾਲ ਇੱਥੇ ਜਿਹੜੀ ਹੈ ਕਸ਼ਯਪ ਰਾਜਪੂਤ ਸਭਾ ਦੇ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ, ਉਹ ਅਸੀਂ ਸਾਰੇ ਹੀ ਇੱਥੇ ਵੱਧ ਚੜ੍ਹ ਕੇ ਅਸੀਂ ਵਿਨੋਦ ਜੀ ਦੇ ਭੰਡਾਰੇ ਦੇ ਵਿੱਚ ਇੱਥੇ ਆਏ ਹਾਂ, ਪੁੱਜੇ ਹਾਂ। ਤੇ ਅਸੀਂ ਪਰਮਾਤਮਾ ਅੱਗੇ ਫਿਰ ਬੇਨਤੀ ਕਰਨੇ ਆ ਕਿ ਪਰਮ ਪਿਤਾ ਪਰਮਾਤਮਾ ਇਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਬਾਬੇ ਦੀ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੱਸ ਸਟੈਂਡ ਦੇ ਉੱਪਰ ਵਿਨੋਦ ਟੂਰ ਟਰੈਵਲ ਤੇ ਸਾਲਾਨਾ ਜੱਗ ਤੇ ਭੰਡਾਰਾ ਕਰੀਦਾ। ਤੇ ਦਿਨੇ ਅਸੀਂ ਜੱਗ ਕਰੀਦਾ ਜੀ, ਰਾਤ ਨੂੰ ਕਵਾਲੀ ਦਾ ਪ੍ਰੋਗਰਾਮ ਰੱਖੀਦਾ ਜੀ। ਤੇ ਇਸ ਸਾਲ ਵੀ ਅਸੀਂ ਬੜੇ ਹੀ ਵੱਧ ਚੜ੍ਹ ਕੇ ਸਵੇਰੇ ਕਸ਼ਯਪ ਰਾਜ ਸਭਾ ਮੈਂਬਰ ਦੇ ਸਾਰੇ ਮੈਂਬਰਸ ਆਏ ਆ, ਉਹਨਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜੀ। ਤੇ ਮੇਰੀ ਸਾਰੇ ਮੈਂਬਰਾਂ ਅੱਗੇ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੰਮੇਲਨ ਨੂੰ ਜ਼ਰੂਰ ਆਓ।